ਉਹ ਸਿਰਫ ਮੈਂ ਤਾਂ ਇਹ ਸੁਣਿਆ ਕਿ ਨਗਰ ਨਿਵਾਸੀ ਕਹਿੰਦੇ ਪੈਸੇ ਵੀ ਅਸੀਂ
ਨਾਮ ਰਹਿਓ, ਸਾਧੂ ਰਹਿਓ, ਰਹਿਓ।
ਸਭ ਜੀ ਪਵਿੱਤਰ ਪਾਵਨ ਹਜ਼ੂਰੀ ਵਿੱਚ ਬਿਰਾਜਮਾਨ ਗੁਰੂ ਪਿਆਰੀ ਗੁਰੂ ਸਵਾਰੀ ਸਾਧ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਜੇ ਸਤਿਗੁਰ ਮਦਦ ਕਰੇ। ਸੰਤ ਬਾਬਾ ਹਰੀ ਸਿੰਘ।
ਜਿਨ੍ਹਾਂ ਦੀ ਬਦੌਲਤ ਮੈਂ ਸਮਝਦਾ ਇਹ ਸੜਕ ਜਿਹੜੀ ਹੈ ਡਾਕਟਰ ਸਾਹਿਬ ਨੇ ਬਣਾਈ ਹੈ। ਬੋਲੇ ਸੋ ਨਿਹਾਲ। ਮਹਾਂਪੁਰਸ਼ਾਂ ਨੇ ਉੱਥੇ
ਮਨ ਗੁਰੂ ਨੂੰ ਦੇਵੋ। ਬਹੁਤ ਬਹੁਤ ਧੰਨਵਾਦ ਗੁਰੂ ਦੀਆਂ ਸੰਗਤਾਂ ਦਾ। ਕੋਟਿ ਕੋਟਿ ਗੁਰੂ ਗ੍ਰੰਥ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਜੋ ਕੁਟੀਆ ਮੱਟ ਵਾਲੀ ਗੁਰਦੁਆਰਾ ਸਾਹਿਬ ਹੈ ਸੰਤ ਬਾਬਾ ਹਰੀ ਸਿੰਘ ਜੀ ਨੈਕੀ ਵਾਲਿਆਂ ਦਾ, ਉਹਨਾਂ ਦੀ ਬਰਸੀ ਸਮਾਗਮ ਅੱਜ 8 ਮਾਰਚ ਨੂੰ ਇੱਥੇ ਮਨਾ ਰਹੇ ਹਾਂ। ਇਸ ਬਰਸੀ ਸਮਾਗਮ ਦੇ ਵਿੱਚ ਜਿੱਥੇ NRI ਸਾਡੇ ਉਚੇਚੇ ਤੌਰ 'ਤੇ ਰਾਜਪਾਲ ਸਿੰਘ ਜੀ, ਜੋਗਾ ਸਿੰਘ ਪੰਜੌੜਾ ਤੇ ਦਾਸ ਤਰਸੇਮ ਸਿੰਘ ਜੱਸੋਵਾਲ, ਸੁਰਿੰਦਰ ਸਿੰਘ ਭਾਣਾ ਤੇ ਹੋਰ ਸੇਵਾਦਾਰਾਂ ਨੇ ਅਣਥੱਕ ਸੇਵਾ ਕੀਤੀ ਹੈ। ਉੱਥੇ ਅੱਜ ਦੇ ਸਮਾਗਮ ਵਿੱਚ ਡਾਕਟਰ ਰਾਜਕੁਮਾਰ ਮੈਂਬਰ ਪਾਰਲੀਮੈਂਟ ਉਚੇਚੇ ਤੌਰ 'ਤੇ ਪਹੁੰਚੇ ਨੇ। ਸੰਤ ਬਾਬਾ ਅਮਰੀਕ ਸਿੰਘ ਜੀ ਮੰਨਣ ਹਾਣੇ ਵਾਲੇ, ਡਾਕਟਰ ਜੰਗ ਬਹਾਦਰ ਸਿੰਘ ਜੀ ਰਾਏ ਮੈਂਬਰ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਮਾਤਾ ਜਸਪ੍ਰੀਤ ਕੌਰ ਜੀ ਸੰਤ ਬੁੰਗੇ ਵਾਲੇ ਮਾਹਿਲਪੁਰ ਵਾਲੇ, ਉਹਨਾਂ ਨੇ ਹਾਜ਼ਰੀਆਂ ਭਰੀਆਂ। ਅੱਜ ਦੇ ਸਮਾਗਮ ਦੇ ਵਿੱਚ ਜਿੱਥੇ ਭਾਰੀ ਗਿਣਤੀ ਦੇ ਵਿੱਚ ਸੰਗਤਾਂ ਨੇ ਹਾਜ਼ਰੀਆਂ ਭਰੀਆਂ, ਉੱਥੇ ਸਵੇਰੇ 2 ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ। ਉਪਰੰਤ ਭਾਈ ਰਾਮ ਸਿੰਘ ਜੀ ਹਜ਼ੂਰੀ ਰਾਗੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਾਲਿਆਂ ਨੇ ਕੀਰਤਨ ਕੀਤਾ ਤੇ ਭਾਈ ਪਰਮਿੰਦਰ ਸਿੰਘ ਜੀ ਹਜ਼ੂਰੀ ਰਾਗੀ, ਉਹਨਾਂ ਨੇ ਵੀ ਰਸ ਭਿੰਨਾ ਕੀਰਤਨ ਸਰਵਣ ਕਰਵਾਇਆ। ਇਸ ਮੌਕੇ ਤੇ ਜਿੱਥੇ ਇਲਾਕੇ ਦੇ ਪੰਚ, ਸਰਪੰਚ, ਪੰਚਾਇਤਾਂ ਤੇ ਹੋਰ ਮੋਹਤਬਰ ਵਿਅਕਤੀ ਭਾਰੀ ਗਿਣਤੀ ਵਿੱਚ ਸ਼ਾਮਲ ਹੋਏ, ਉੱਥੇ ਹੋਰ ਸੰਗਤਾਂ ਦੂਰ ਦੁਰਾਡੇ ਤੋਂ ਵੀ ਪਹੁੰਚੀਆਂ। ਤੇ ਡਾਕਟਰ ਰਾਜਕੁਮਾਰ ਨੇ ਅੱਜ ਇੱਥੇ ਨਤਮਸਤਕ ਹੁੰਦਿਆਂ ਇੱਥੋਂ ਲਕਸੀਆਂ ਤੋਂ ਲੈ ਕੇ ਕੁਟੀਆ ਮੱਟ ਵਾਲੀ ਤੱਕ ਜਿਹੜੀ ਕੱਚੀ ਸੜਕ ਹੈ ਉਹ ਪੱਕੀ ਕਰਨ ਦਾ ਭਰੋਸਾ ਦਿੱਤਾ ਤੇ ਨਾਲ ਹੀ ਉਹਨਾਂ ਦਾ ਧੰਨਵਾਦ ਕੀਤਾ ਗਿਆ ਕਿ ਜਿਹੜੀ ਪਹਿਲਾਂ ਭਾਣਾ ਤੋਂ ਕੁਟੀਆ ਤੱਕ ਸੜਕ ਉਹਨਾਂ ਦੇ ਯਤਨਾਂ ਸਦਕਾ ਬਣੀ ਸੀ, ਉਸ ਲਈ ਸਾਰੀਆਂ ਸੰਗਤਾਂ ਨੇ ਉਹਨਾਂ ਦਾ ਧੰਨਵਾਦ ਕੀਤਾ। ਤੇ ਇਸ ਤਰ੍ਹਾਂ ਅੱਜ ਇਹ ਜਿਹੜੀ ਇੱਕ ਹਫ਼ਤੇ ਦੀ ਬਰਸੀ ਸੰਤਾਂ ਦੀ ਇਸ ਇਲਾਕੇ ਦੇ ਵਿੱਚ ਮਨਾਈ ਜਾਂਦੀ ਹੈ, 8 ਮਾਰਚ ਤੋਂ ਹਰ ਸਾਲ ਦੀ ਤਰ੍ਹਾਂ ਮਨਾਈ ਜਾਇਆ ਕਰੇਗੀ ਤੇ ਅਗਲੇ ਸਾਲ ਤੋਂ 7 ਮਾਰਚ ਨੂੰ ਇੱਕ ਕਿ ਸੰਤਾਂ ਦੀ ਯਾਦ ਦੇ ਵਿੱਚ ਜਿਸ ਦਿਨ ਉਹ ਇਸਾਂ ਸਥਾਨਾਂ ਤੋਂ ਚੱਲ ਕੇ ਮੰਨਣਹਾਣੇ ਗਏ ਸਨ, ਇੱਕ ਜਿਹੜੀ ਹੈ ਸੱਚਖੰਡ ਪਿਆਨਾ ਯਾਤਰਾ ਉਹ ਸ਼ੁਰੂ ਕੀਤੀ ਜਾਵੇਗੀ, ਜਿਸ ਦੇ ਵਿੱਚ ਸੰਗਤਾਂ ਹੁੰਮ ਹੁਮਾ ਕੇ ਪਹੁੰਚਿਆ ਕਰਨਗੀਆਂ। ਜਿਸ ਤਰ੍ਹਾਂ ਸੰਤ ਮਹਾਰਾਜ 1969 ਦੇ ਵਿੱਚ ਉੱਧਰ ਗਏ ਸਨ, ਆ ਕੇ ਉਹਨਾਂ ਨੇ ਸਰੀਰ ਤਿਆਗ ਦਿੱਤਾ ਸੀ, ਉਸੇ ਤਰ੍ਹਾਂ ਹਰ ਸਾਲ ਦੀ ਤਰ੍ਹਾਂ ਸੰਗਤਾਂ ਭਾਰੀ ਗਿਣਤੀ ਸ਼ਾਮਲ ਹੋ ਕੇ 7 ਮਾਰਚ ਨੂੰ ਇਹਨਾਂ ਸਥਾਨਾਂ ਤੋਂ ਗੁਰਦੁਆਰਾ ਅਮਰੂਦਾਂ ਵਾਲੀ ਕੁਟੀਆ ਮੰਨਣਹਾਣਾ ਤੱਕ ਇਹ ਯਾਤਰਾ ਜਾਇਆ ਕਰੇਗੀ। ਸੋ ਸਾਰੀਆਂ ਸੰਗਤਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਮੀਡੀਆ ਵਾਲੇ ਵੀਰਾਂ ਦਾ ਤੇ ਹੋਰ ਚੈਨਲਾਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।